ਕੇ ਉਹਨਾਂ ਨੂੰ ਕਿਵੇਂ ਘੂਰਿਆ, ਕਿਵੇਂ ਸਮਾਜ ਸੇਵੀ ਕੰਮਾਂ ਤੋਂ ਰੋਕਿਆ। ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਹਾਜ਼ਰੀ ਦੇ ਵਿੱਚ ਔਰ ਤੁਹਾਨੂੰ ਉਹਦੀਆਂ ਸਰਕਾਰ ਦੀਆਂ ਪ੍ਰਾਪਤੀਆਂ ਦੱਸਣ ਵਾਸਤੇ, ਉਹਨਾਂ ਦੇ ਕੀਤੇ ਹੋਏ ਕੰਮ, ਸਾਂਝੇ ਕੰਮਾਂ ਤੋਂ ਰੋਕਣ ਵਾਸਤੇ ਉਹ ਸ਼ਖਸੀਅਤ ਨੂੰ ਬੁਲਾਉਂਗਾ ਮੈਂ। ਸਾਡੇ ਵਿਚਕਾਰ ਨੇ ਸੁੱਖਵਿੰਦਰ ਸਿੰਘ ਕਲਕੱਤਾ, ਸਰਪੰਚ ਸਹਿਣੇ ਤੋਂ।
ਸਿੱਖ ਕੌਮ ਦੇ ਮਹਾਨ ਆਗੂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਰੱਬ ਵਰਗੀਆਂ ਮੇਰੀਆਂ ਬੀਬੀਆਂ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਨੌਜਵਾਨ ਸਾਥੀ, ਗੁਰਫਤਿਹ ਦੀ ਸਾਂਝ ਪਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਬਰਨਾਲਾ ਦੇ ਜਿੰਨੇ ਨਿਵਾਸੀ ਹੈ, ਦੱਸਣਾ ਚਾਹੁੰਦਾ ਵੀ ਲੜਾਈ ਸ਼ੁਰੂ ਹੋ ਚੁੱਕੀ ਹੈ। ਲੜਾਈ ਪੰਜਾਬ ਦੀ ਆਨ ਦੀ, ਲੜਾਈ ਪੰਜਾਬ ਦੀ ਸ਼ਾਨ ਦੀ, ਲੜਾਈ ਪੰਜਾਬ ਦੇ ਸਤਿਕਾਰ ਦੀ। ਸੋ ਸਤਿਕਾਰਯੋਗ ਜਿੰਨੇ ਵੀ ਬੈਠੇ ਨੇ, ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਪਿੱਛੇ ਜੇ ਆਪਣੇ ਨੌਜਵਾਨਾਂ ਨੇ ਬੜੇ ਭਰਮ ਭੁਲੇਖਿਆਂ ਚ ਆ ਕੇ ਜਿਹੜਾ ਆਮ ਆਦਮੀ ਦਾ ਸਾਥ ਦਿੱਤਾ ਸੀ। ਸੋ ਸਤਿਕਾਰਯੋਗ ਵੀਰੋ, ਸਾਰੇ ਬੈਠੇ ਹੋ, ਇਹ ਖਾਲਸੇ ਦੀ ਧਰਤੀ ਹੈ। ਗੁਰੂ ਗੋਬਿੰਦ ਸਿੰਘ ਬਾਜਾ ਵਾਲੇ ਨੇ ਜਿੱਥੇ ਸਿੱਖ ਕੌਮ ਦੀ ਸਥਾਪਨਾ ਕੀਤੀ, ਉੱਥੇ ਪਿੱਛੇ ਜੇ ਇੱਕ ਨਾਰਾ ਬੁਲੰਦ ਕੀਤਾ ਗਿਆ ਸੀ। ਮੈਂ ਕਹਿੰਦਾ ਸ਼ਰਮ ਨਾਲ ਸਿਰ ਝੁਕ ਜਾਂਦਾ ਉਹ ਨਾਰਾ ਸੁਣ ਕੇ। ਕੀ ਕੀ ਕਿਹਾ ਸੀ ਆਮ ਆਦਮੀ ਪਾਰਟੀ ਨੇ? ਕੇਜਰੀਵਾਲ ਕੇਜਰੀਵਾਲ, ਸਾਰਾ ਪੰਜਾਬ ਤੇਰੇ ਨਾਲ। ਇਹ ਗੁਰੂਆਂ ਪੀਰਾਂ ਦੀ ਧਰਤੀ ਤੇ ਕਿਉਂ ਨਹੀਂ ਇਹ ਨਾਰਾ ਮਾਰਿਆ ਗਿਆ ਜਿਹੜਾ ਸਤਿਕਾਰਯੋਗ ਸਾਡੇ ਹਰਿਤ ਕ੍ਰਾਂਤੀ ਕਿਸਾਨਾਂ ਨੇ ਲਿਆਂਦੀ ਵੀ ਕਿਸਾਨ ਮਜ਼ਦੂਰਾਂ ਨਾਲ ਸਾਰਾ ਪੰਜਾਬ, ਨੌਜਵਾਨਾਂ ਦੀ ਸੋਚ ਨਾਲ ਸਾਰਾ ਪੰਜਾਬ। ਸੋ ਸਤਿਕਾਰਯੋਗ ਵੀਰੋ, ਆਮ ਆਦਮੀ ਪਾਰਟੀ ਗੱਲ ਕਰਦੀ ਹੈ ਇਨਕਲਾਬ ਦੀ। ਇਨਕਲਾਬ ਕੀ ਸੀ? ਇਨਕਲਾਬ ਲੈ ਕੇ ਆਏ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ, ਇਨਕਲਾਬ ਨੇ ਕਰਤਾਰ ਸਿੰਘ ਸਰਾਭਾ, ਇਨਕਲਾਬ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ। ਸਿੱਖ ਕੌਮ ਵਾਸਤੇ ਪਤਾ ਨਹੀਂ ਕਿੰਨੇ ਤਸ਼ੱਦਦ ਸਹੇ, ਕਿੰਨੀਆਂ ਵਾਰ ਜੇਲ੍ਹਾਂ ਗਏ। ਸੋ ਉਸ ਧਰਤੀ ਤੇ ਭਾਈ ਦੀਪ ਸਿੱਧੂ ਨੇ ਆ ਕੇ ਪਿੱਛੇ ਜਿਹਾ ਪ੍ਰਚਾਰ ਕੀਤਾ, ਵੱਡੇ ਪੱਧਰ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਵਾਸਤੇ ਪ੍ਰਚਾਰ ਕੀਤਾ। ਕੀ ਕਿਹਾ? ਤੁਹਾਡੇ ਹੱਥ ਵਿੱਚ ਆ ਕੇ, ਤੁਹਾਡੀ ਸੱਥ ਵਿੱਚ ਆ ਕੇ, ਇੱਕ ਪਾਸੇ ਜਿਹੜੀ ਆ ਅੱਜ ਸਰਦਾਰ ਸਿਮਰਨਜੀਤ ਸਿੰਘ ਕੋਲੇ ਤਲਵਾਰ ਹੈ, ਬੜੀ ਇਤਿਹਾਸਕ ਤਲਵਾਰ।
ਬੋਲੇ ਸੋ ਨਿਹਾਲ।
ਭਾਈ ਦੀਪ ਸਿੱਧੂ ਨੇ ਇੱਕ ਹੱਥ 'ਚ ਤਲਵਾਰ ਫੜੀ, ਇੱਕ ਹੱਥ 'ਚ ਝਾੜੂ। ਦੱਸੋ, ਸਿੱਖ ਕੌਮ, ਪੰਜਾਬੀ ਕਿਸ ਚੀਜ਼ ਦੇ ਧਾਰਨੀ ਨੇ? ਸਾਨੂੰ ਗੁਰੂ ਸਾਹਿਬ ਨੇ ਕੀ ਕਿਹਾ? ਬੜੀਆਂ ਮਹਾਨ ਪਰੰਪਰਾਵਾਂ ਨੇ ਸਿੱਖ ਧਰਮ ਦੀਆਂ। ਗੁਰੂ ਸਾਹਿਬ ਨੇ ਕਿਹਾ ਵੀ ਜਿਹੜਾ ਵੀ ਤੁਸੀਂ ਸੰਘਰਸ਼, ਜੇ ਤੁਸੀਂ ਸ਼ਾਂਤਮਈ ਤਰੀਕੇ ਨਾਲ ਤੁਹਾਨੂੰ ਹੱਕ ਨਹੀਂ ਮਿਲਦੇ ਤਾਂ ਤੁਸੀਂ ਹਥਿਆਰਾਂ ਦੀ ਗੱਲ ਕਰ ਸਕਦੇ ਹੋ। ਸੋ ਅੱਜ ਉਸ ਕੌਮ ਨੂੰ ਹੱਥਾਂ 'ਚ ਝਾੜੂ ਫੜਾ ਦਿੱਤਾ ਗਿਆ, ਬੱਚਿਆਂ ਦੇ ਸਾਡੇ ਸਿਰਾਂ ਤੇ ਟੋਪੀਆਂ ਪਾ ਦਿੱਤੀਆਂ ਗਈਆਂ ਆਮ ਆਦਮੀ ਪਾਰਟੀ ਵੱਲੋਂ। ਪਿੱਛੇ ਜੇ ਤੁਸੀਂ ਦੇਖਿਆ ਵੀ ਇਹ ਨਲਾਇਕਾਂ ਦਾ ਟੋਲਾ, ਮੈਂ ਕਹਿਣਾ ਇੱਕ ਐਮਐਲਏ ਬਣਨਾ, ਇੱਕ ਐਮਪੀ ਬਣਨਾ, ਸਰਪੰਚ ਐਮਸੀ ਬਣਨਾ, ਪਤਾ ਨਹੀਂ ਕਿਹੜੇ ਯੁੱਗਾਂ ਦੇ ਕਰਮ ਕੀਤੇ ਹੁੰਦੇ ਆ ਵੀ ਇਹ ਮਹਾਨ ਜਿਹੜੀਆਂ ਚੀਜ਼ਾਂ ਮਿਲਦੀਆਂ ਨੇ, ਪਰ ਇਸ ਨਲਾਇਕਾਂ ਨੂੰ ਉਸ ਦੀ ਕਦਰ ਹੀ ਨਹੀਂ ਪਤਾ। ਅੱਜ ਆ ਰਿਹਾ ਲੋਕਾਂ ਦੇ ਵਿਚਾਲੇ ਕਿਸ ਤਰ੍ਹਾਂ ਲੋਕਾਂ ਨਾਲ ਪੇਸ਼ ਆ ਰਹੇ। ਮੇਰੇ ਪਿੰਡ ਆਏ, ਮੈਂ ਬੜਾ ਸਤਿਕਾਰ ਕੀਤਾ। ਡੇਢ ਕਰੋੜ ਰੁਪਇਆ ਸਾਡੇ ਕੋਲੇ ਗ੍ਰਾਂਟ ਪਈ ਹੋਵੇ, ਸਰਪੰਚ ਐਮਐਲਏ ਦੀ ਮਿਹਨਤ ਕਰਦਾ ਹੋਵੇ ਵੀ ਕੰਮ ਚਲਾ ਦਿਓ ਜੀ, ਤੁਹਾਨੂੰ ਅੱਗੇ ਰੱਖ ਕੇ ਕੰਮ ਚਲਾਵਾਂਗੇ, ਕੰਮ ਨਹੀਂ ਚਲਾ ਸਕੇ। ਉਹੀ ਡੇਢ ਕਰੋੜ ਦੀ ਗ੍ਰਾਂਟ ਜਦ ਮੈਂ ਸਿਮਰਜੀਤ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦਰ ਗਿਆ ਵੀ ਆ ਕੰਮ ਚਲਾਉਣੇ, ਡੀਸੀ ਸਾਹਿਬ ਨੂੰ ਕਹਿ ਕੇ ਦੋ ਦਿਨਾਂ 'ਚ ਮੀਟਿੰਗ ਕਰਕੇ ਸਮੁੱਚੇ ਅਫਸਰਸ਼ਾਹੀ ਦੀ ਪੰਚਾਇਤ ਦੀ ਮੇਰੇ ਕੰਮ ਚਲਾਤੇ ਤੇ ਤੀਸਰੇ ਦਿਨ ਮੇਰਾ ਸੈਕਟਰੀ ਬਦਲ ਦਿੱਤਾ ਜਾਂਦਾ। ਦੇਖੋ, ਇਹ ਬਦਲਾਅ ਹੈ। ਇੱਕ ਮੁੱਖ ਮੰਤਰੀ ਇਹੋ ਜਿਹੀ ਸਟੇਟ ਹੈ ਪੰਜਾਬ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਗੁਰੂ ਗੋਬਿੰਦ ਸਿੰਘ ਨੇ ਇੱਥੇ ਰਾਜ ਭਾਗ ਸੰਭਾਲਿਆ।